ਸੋ ਸਾਹਮਣੇ ਆਪਣਾ ਹੋਸਟਲ ਆ। ਮੈਂ ਵੈਸੇ ਹੀ ਨਾ ਸੜਕ ਕ੍ਰਾਸ ਕਰਕੇ ਇੱਧਰ ਆ ਗਿਆ ਸੀਗਾ ਐਕਸਪੀਰੀਅੰਸ ਕਰਨ ਦੇ ਲਈ। ਸੋ ਚਲੋ ਆਪਾਂ ਫਿਰ ਸੜਕ ਕ੍ਰਾਸ ਕਰਨ ਲੱਗੇ ਹਾਂ ਹੁਣ। ਦੇਖੋ ਮਾਹੌਲ। ਬਾਰਬੀਕਿਊ ਨੇਸ਼ਨ ਵਾਲੇ ਦੇ ਯਾਰ ਚਾਹ ਪੀਣ ਆ ਗਿਆ। ਸੋ ਜੇ ਭੁੱਖ ਲੱਗੀ ਤਾਂ ਰੋਟੀ ਵੀ ਮੈਂ ਆਰਡਰ ਕਰ ਹੀ ਦੇਣੀ ਆ ਹੁਣ। ਇਹਨਾਂ ਦੇ ਜਿਹੜੇ ਮਸਾਲਾ ਚਾਏ ਦਾ ਰੇਟ ਆ ਨਾ, ਉਹ ਹੈਗਾ ਪੰਜ ਪੁਆਇੰਟ ਨੌਂ ਰਿੰਗਟ, ਉਹੀ ਸੌ, ਇੱਕ ਸੌ ਪੱਚੀ, ਇੱਕ ਸੌ ਤੀਹ ਰੁਪਏ ਦੀ ਹੋ ਗਈ ਚਾਹ। ਤੇ ਕੱਪ ਬਹੁਤ ਛੋਟਾ ਜਿਹਾ ਦਿੰਦੇ ਨੇ, ਬਹੁਤ ਛੋਟਾ ਜਿਹਾ ਦਿੰਦੇ ਨੇ। ਸਵੇਰੇ ਬ੍ਰੇਕਫਾਸਟ ਵੀ ਇੱਥੇ ਕਰਿਆ ਸੀ, ਕੱਲ ਰਾਤ ਡਿਨਰ ਵੀ ਇੱਥੇ ਕਰਿਆ ਸੀਗਾ। ਇੰਨੀ ਕੁ ਚਾਹ ਤਾਂ ਆਪਾਂ ਮਿੱਠਾ ਚੈੱਕ ਕਰਨ ਲੱਗੇ ਪੀਂਦੇ ਹੁੰਦੇ ਆ, ਜਿੰਨੀ ਕੁ ਚਾਹ ਇਹ ਆਪਾਂ ਨੂੰ ਦਿੰਦੇ ਨੇ। ਰਾਤ ਦੇ ਬਾਰਾਂ ਵੱਜ ਗਏ ਤੇ ਅਸੀਂ ਰੋਟੀ ਖਾ ਲਈ ਆ ਤੇ ਫਿਲਹਾਲ ਅਸੀਂ ਹੁਣ ਲੋਕਲ ਜਿਹੜਾ ਬਾਜ਼ਾਰ ਹੈ ਇਹਨਾਂ ਦਾ, ਉਹ ਐਕਸਪਲੋਰ ਕਰਨ ਲੱਗੇ ਹੋਏ ਆ। ਸੋ ਆ ਸੱਜੇ ਪਾਸੇ ਹੀ ਸਾਰੇ ਹੀ ਮਸਾਜ ਵਾਲੇ ਨੇ। ਸੋ ਲਓ ਜੀ, ਸੁਵੇਨੀਅਰ ਲੈ ਰਹੇ ਆ ਮੈਂ। ਸੋ ਇੱਕ ਤਾਂ ਆਹ ਲਿਆ ਜੀ ਮਲੇਸ਼ੀਆ ਵਾਲਾ, ਇੱਕ ਆਪਾਂ ਲਿਆ ਆਹ ਟਵਿਨ ਟਾਵਰ। ਆਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੇ ਪੰਜ ਪੰਜ ਰਿੰਗਟ ਦੇ ਨੇ, ਠੀਕ ਹੈ ਜੀ। ਆਹ ਹੈਗਾ ਜੀ ਦਸ ਰਿੰਗਟ ਦਾ ਟਵਿਨ ਟਾਵਰ। ਹਾਂ, ਪੰਜਾਹ, ਸੱਠ, ਸੱਤਰ, ਅੱਸੀ ਰਿੰਗਟ, ਮਤਲਬ ਕਿ ਦੋ ਦੋ ਹਜ਼ਾਰ ਤੱਕ ਦਾ ਪੀਸ ਹੈ ਇੱਕ ਇਹ। ਤੇ ਜਿਹੜੇ ਉੱਪਰ ਪਏ ਨੇ, ਇਹ ਸੌ ਸੌ ਰਿੰਗਟ ਦੇ ਨੇ, ਮਤਲਬ ਕਿ ਪੱਚੀ ਪੱਚੀ ਸੌ ਰੁਪਏ ਦਾ ਇੱਕ ਪੀਸ। ਸੋ ਫਿਲਹਾਲ ਆਪਾਂ ਇਹਨਾਂ ਚੋਂ ਦੇਖ ਰਹੇ ਹਾਂ ਜੀ, ਇਹ ਸਾਰੇ ਪੰਜ ਪੰਜ ਰਿੰਗਟ ਦੇ ਨੇ। ਮੇਨ ਬਾਹਰ ਜਦੋਂ ਵੀ ਮੈਂ ਆਉਣਾ ਘੁੰਮਣ ਤਾਂ ਸਭ ਤੋਂ ਜ਼ਰੂਰੀ ਹੁੰਦਾ ਸੁਵੇਨੀਅਰ ਲੈਣਾ ਮੈਗਨੇਟ ਫਰਿੱਜ ਵਾਸਤੇ, that's it. ਸੋ ਆਹ ਲਿਆ ਜੀ ਇੱਕ ਦੁਬਾਰਾ, ਇਹਦੇ ਵਿੱਚ ਹੈਗੇ ਛੇ ਪੀਸਿਸ। ਸੋ ਲਓ ਜੀ, ਸੁਵੇਨੀਅਰ ਲੈਣ ਤੋਂ ਬਾਅਦ ਆਪਾਂ ਐਕਸਪਲੋਰ ਕਰ ਰਹੇ ਹਾਂ ਇੱਥੋਂ ਦੀ ਹੁਣ ਮਾਰਕੀਟ। ਸੋ ਇੱਕ ਚੀਜ਼ ਦੇਖੋ, ਇਹ ਸਾਰਾ ਜਿਹੜਾ ਸ਼ਹਿਰ ਆ ਨਾ, ਪਹਾੜ ਤੇ ਬਣਿਆ ਹੋਇਆ। ਸੋ ਮੇਰੀ ਲੈਫਟ ਸਾਈਡ ਤੁਸੀਂ ਜਿੰਨੇ ਵੀ ਦੇਖੋਗੇ, ਸਾਰੇ ਹੀ ਮਸਾਜ ਪਾਰਲਰ ਨੇ, ਸਾਰੇ ਹੀ। ਸੋ ਆਹ ਲਾਈਨ ਆ ਜਿਹੜੀ, ਇਹ ਸਾਰੀ ਲਾਈਨ ਮਸਾਜ ਪਾਰਲਰ ਵਾਲੀ ਆ। ਦੇਖੋ ਫਿਰ ਮਾਹੌਲ। ਸੋ ਇਦਾਂ ਦੀਆਂ ਨਾ ਛੋਟੀਆਂ ਛੋਟੀਆਂ ਸਟਾਲਾਂ ਬਹੁਤ ਲੱਗੀਆਂ ਹੋਈਆਂ ਨੇ ਇਹ ਬਾਜ਼ਾਰ ਦੇ ਵਿੱਚ। ਅਸੀਂ ਲੈ ਆਏ ਭਾਈ ਇਹ ਪੰਜ ਪੰਜ ਰਿੰਗਟ ਚੋਂ, ਇਹ ਵੀਹ ਰਿੰਗਟ ਦੇ ਵੇਚ ਰਹੇ ਨੇ। ਸੇਮ ਚੀਜ਼ ਵੀਹ ਰਿੰਗਟ ਦੀ ਵੇਚ ਰਹੇ ਨੇ, ਅਸੀਂ ਲੈ ਕੇ ਆਏ ਹਾਂ ਪੰਜ ਰਿੰਗਟ ਦੇ ਵਿੱਚ। ਇਹ ਸਟਰੀਟ ਦੇ ਵਿੱਚ ਸਿਰਫ ਫੂਡ, ਐਲਕੋਹਲ, ਬੀਅਰ ਰਿਲੇਟਡ ਸਾਰੇ ਆਲੇ ਦੁਆਲੇ ਰੈਸਟੋਰੈਂਟ ਨੇ। ਸੋ ਆਹ ਲੇਨ ਦੇ ਵਿੱਚ ਕੋਈ ਵੀ ਇੰਡੀਅਨ ਰੈਸਟੋਰੈਂਟ ਨਹੀਂ ਹੈਗਾ ਇੱਥੇ ਤੁਹਾਨੂੰ।